ਤੇ ਆਪਣੇ ਕੋਲੇ ਬਾਰਾਂ ਚੌਵੀ ਸਾਈਜ਼ ਆ ਜੀ ਟਾਇਲ ਦਾ, ਪ੍ਰੀਮੀਅਮ ਕੁਆਲਿਟੀ ਹੈ ਜੀ।
ਜੀ ਜੀ।
ਡੇਢ ਸੌ ਦਾ ਬਾਕਸ ਹੈ ਜੀ, ਪੰਦਰਾਂ ਰੁਪਏ ਫੁੱਟ ਹੈ ਜੀ।
ਪੰਦਰਾਂ ਰੁਪਏ ਚ ਟਾਇਲ, ਕਹਿੰਦੇ ਪੰਦਰਾਂ ਰੁਪਏ ਚ ਟਾਇਲ ਹੈ ਜਿਹੜੀ ਤੁਸੀਂ ਘਰ ਨੂੰ ਖੂਬਸੂਰਤ ਬਣਾ ਸਕਦੇ ਹੋ ਪੰਦਰਾਂ ਰੁਪਏ ਦੇ ਵਿੱਚ, ਪੰਦਰਾਂ ਰੁਪਏ ਦੇ ਵਿੱਚ।
ਪੰਦਰਾਂ ਰੁਪਏ ਜੀ, ਹਾਂਜੀ।
ਡੇਢ ਸੌ ਰੁਪਏ ਦੇ ਤੁਸੀਂ ਜਿਹੜੀ ਇਹ ਟਾਇਲ ਲੈ ਕੇ ਜਾ ਸਕਦੇ ਹੋ ਪੰਦਰਾਂ ਰੁਪਏ ਫੁੱਟ। ਤਾਂ ਪੂਰਾ ਗੋਦਾਮ ਜਿਹੜਾ ਟਾਈਲਾਂ ਦੇ ਨਾਲ ਭਰਿਆ ਹੋਇਆ ਹੈ। ਪੱਚੀ ਰੁਪਏ ਚ, ਪੱਚੀ ਰੁਪਏ ਚ ਟਾਇਲ, ਕਮਾਲ ਕਰਤੀ।
ਪੱਚੀ ਰੁਪਏ ਜੀ।
ਆ ਦੇਖੋ, ਮੈਂ ਕਹੂੰਗਾ ਜੀ, ਆ ਦੇਖੋ ਜੀ, ਪੱਚੀ ਰੁਪਏ ਚ ਟਾਇਲ, ਕਮਾਲ ਹੀ ਹੋ ਗਈ ਭਾਜੀ।
ਗਲੋਕਸੀ ਜੀ,
ਗਲੋਕਸੀ ਚ ਪੰਦਰਾਂ ਰੁਪਏ ਚ, ਹੁਣ ਬਾਈ ਕਹਿੰਦਾ ਦਸ ਰੁਪਏ ਚ ਦੇ ਦਾਂਗੇ, ਕਮਾਲ ਹੀ ਹੋ ਗਈ। ਦਸ ਰੁਪਏ ਚ ਤੁਹਾਨੂੰ ਬਾਰਾਂ ਚੌਵੀ।
ਬਾਰਾਂ ਚੌਵੀ ਮਿਕਸ ਚੱਲਿਆ, ਹਾਂਜੀ।
ਗੋਦਾਮ ਦੇ ਵਿੱਚ ਅੱਜ ਭਾਰੀ ਸੇਲ ਲੱਗੀ ਹੋਈ ਹੈ, ਤਾਂ ਤੁਸੀਂ ਡਿਜ਼ਾਈਨ ਦੇਖ ਸਕਦੇ ਹੋ। ਆਪਣਾ ਲੋਹੜੀ ਤੋਂ ਪਹਿਲਾਂ ਪਹਿਲਾਂ ਜਿਹੜਾ ਇਹ ਸਟਾਕ ਨੂੰ ਖਾਲੀ ਇਹਨਾਂ ਨੇ ਕਰਨਾ ਹੈ। ਸਤਿ ਸ਼੍ਰੀ ਅਕਾਲ ਜੀ, ਮੈਂ ਅਮਿਤ ਚਾਵਲਾ। ਦੋਸਤੋ, ਅੱਜ ਅਸੀਂ ਤੁਹਾਨੂੰ ਟਾਈਲਾਂ ਦੇ ਵੱਡੇ ਗੋਦਾਮ ਦੇ ਵਿੱਚ ਲੈ ਕੇ ਜਾ ਰਹੇ ਹਾਂ ਤੇ ਜਿੱਥੇ ਤੁਹਾਨੂੰ ਹਰ ਇੱਕ ਜਿਹੜੀ ਟਾਇਲ ਤੁਹਾਨੂੰ ਦਿਖਾਵਾਂਗੇ ਤੇ ਕਿਸ ਤਰ੍ਹਾਂ ਦੀ ਜਿਹੜੀ ਟਾਈਲਾਂ ਤੁਸੀਂ ਆਪਣੇ ਘਰ ਦੇ ਵਿੱਚ ਸ਼ੋਰੇ ਤੋਂ ਬਚਣ ਦੇ ਲਈ ਤੇ ਘਰ ਨੂੰ ਖੂਬਸੂਰਤ ਬਣਾਉਣ ਲਈ ਤੇ ਦੁਕਾਨਾਂ ਨੂੰ ਖੂਬਸੂਰਤ ਬਣਾਉਣ ਦੇ ਲਈ ਤੁਸੀਂ ਟਾਈਲਾਂ ਜਿਹੜੀਆਂ ਇੱਥੋਂ ਖਰੀਦ ਕੇ ਆਪਣੇ ਘਰ ਲਗਵਾ ਸਕਦੇ ਹੋ ਤੇ ਬੜੇ ਸਸਤੇ ਦਾਮਾਂ ਦੇ ਉੱਤੇ ਤੇ ਬੜੀ ਅੱਛੀ ਕੁਆਲਿਟੀ ਦੇ ਉੱਤੇ। ਅਸੀਂ ਇਸ ਵਕਤ ਗੋਦਾਮ ਦੇ ਵਿੱਚ ਹਾਂ ਜੀ, ਗੱਲਬਾਤ ਕਰਦੇ ਹਾਂ ਇੱਥੋਂ ਦੇ ਵਰਕਰ ਦੇ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਕਿਵੇਂ ਹੋ?
ਹਾਂ ਵਧੀਆ ਜੀ ਵਧੀਆ। ਕਿੱਥੇ ਆ ਅਸੀਂ ਇਸ ਟਾਈਮ?
ਇਹ Budhlada ਜੀ, ਤਾਜ ਪੈਲਸ, ਨੀਅਰ ਤਾਜ ਪੈਲਸ।
ਜੀ ਜੀ
ਤੇ ਆਪਣੇ ਕੋਲੇ ਬਾਰਾਂ ਚੌਵੀ ਸਾਈਜ਼ ਆ ਜੀ ਟਾਇਲ ਦਾ, ਪ੍ਰੀਮੀਅਮ ਕੁਆਲਿਟੀ ਹੈ ਜੀ।
ਜੀ ਜੀ।
ਡੇਢ ਸੌ ਦਾ ਬਾਕਸ ਹੈ ਜੀ, ਪੰਦਰਾਂ ਰੁਪਏ ਫੁੱਟ ਹੈ ਜੀ।
ਪੰਦਰਾਂ ਰੁਪਏ ਚ ਟਾਇਲ, ਪੰਦਰਾਂ ਰੁਪਏ ਚ ਟਾਇਲ, ਕਹਿੰਦੇ ਪੰਦਰਾਂ ਰੁਪਏ ਚ ਟਾਇਲ ਹੈ ਜਿਹੜੀ ਤੁਸੀਂ ਘਰ ਨੂੰ ਖੂਬਸੂਰਤ ਬਣਾ ਸਕਦੇ ਹੋ ਪੰਦਰਾਂ ਰੁਪਏ ਦੇ ਵਿੱਚ, ਪੰਦਰਾਂ ਰੁਪਏ ਦੇ ਵਿੱਚ।
ਪੰਦਰਾਂ ਰੁਪਏ ਫੁੱਟ ਜੀ, ਪੰਦਰਾਂ ਰੁਪਏ ਜੀ, ਹਾਂਜੀ।
ਤੇ ਡੇਢ ਸੌ ਰੁਪਏ ਦਾ ਡੱਬਾ।
ਡੇਢ ਸੌ ਡੱਬਾ, ਦਸ ਫੁੱਟ ਮਾਲ ਹੋਊਗਾ ਜੀ।
ਤੇ ਅਸੀਂ ਦੇਖਣਾ ਚਾਹਾਂਗੇ ਕਿ ਕਿਸ ਤਰ੍ਹਾਂ ਦੀਆਂ ਤੁਹਾਡੇ ਕੋਲ ਟਾਈਲਾਂ ਨੇ ਜੀ।
ਆ ਜਾਓ ਜੀ।
ਜੀ, ਕਿਸ ਤਰ੍ਹਾਂ ਦੀ ਆਈਟਮ ਨੇ ਤੁਹਾਡੇ ਕੋਲ ਬ੍ਰਦਰ?
ਸਾਡੇ ਕੋਲੇ ਆ ਸੈਂਪਲ ਲੱਗੇ ਪਿਆ ਜੀ ਬਾਰਾਂ ਚੌਵੀ ਦੇ, ਡੇਢ ਸੌ ਦਾ ਬਾਕਸ ਹੈ ਜੀ, ਦਸ ਫੁੱਟ ਮਾਲ ਹੈ, ਪੰਦਰਾਂ ਰੁਪਏ ਫੁੱਟ ਪੈ ਗਈ ਟਾਇਲ ਜੀ।
ਜੀ। ਡੇਢ ਸੌ ਰੁਪਏ ਦੇ ਤੁਸੀਂ ਜਿਹੜੀ ਇਹ ਟਾਇਲ ਲੈ ਕੇ ਜਾ ਸਕਦੇ ਹੋ ਪੰਦਰਾਂ ਰੁਪਏ ਫੁੱਟ, ਯਾਨੀ ਕਿ ਪੰਦਰਾਂ ਰੁਪਏ ਫੁੱਟ ਦੇ ਨਾਲ ਜਿੰਨੇ ਫੁੱਟ ਦੇ ਆਪਣੀ ਦੀਵਾਰ ਹੋਏਗੀ ਉਨੇ ਫੁੱਟ ਦਾ ਮਾਲ ਲੱਗੇਗਾ ਤੇ ਸ਼ੋਰੇ ਤੋਂ ਤੁਹਾਨੂੰ ਹਮੇਸ਼ਾ ਲਈ ਜਿਹੜਾ ਛੁਟਕਾਰਾ ਮਿਲੇਗਾ ਤੇ ਨਾਲੇ ਘਰ ਨੂੰ ਖੂਬਸੂਰਤੀ, ਤੁਸੀਂ ਘਰ ਦੇ ਅੰਦਰ ਖੂਬਸੂਰਤੀ ਨੂੰ ਵੀ ਪੈਦਾ ਕਰ ਸਕਦੇ ਹੋ ਤੇ ਸਿਰਫ ਪੰਦਰਾਂ ਰੁਪਏ ਦੇ ਵਿੱਚ। ਹੋਰ ਕੀ ਕੁਝ ਹੈ ਜੀ?
ਆ ਜਾਓ ਜੀ।
ਜੀ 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 ਜੀ
ਇਹ ਆਪਾਂ ਬਾਥਰੂਮਾਂ ਦੇ ਡਿਜ਼ਾਈਨ ਲਾਏ ਹੋਏ ਆ ਜੀ ਬਾਰਾਂ ਚੌਵੀ ਚ ਸਾਰੇ, ਦੇਖ ਸਕਦੇ ਹੋ ਤੁਸੀਂ।
ਜੀ। ਤਾਂ ਤੁਸੀਂ ਦੇਖ ਸਕਦੇ ਹੋ ਡਿਜ਼ਾਈਨਾਂ ਦਾ ਪੂਰਾ ਭਰਮਾਰ ਜਿਹੜੀ ਭਰੀ ਪਈ ਹੈ।
ਆ ਵੀ ਅਸੀਂ
ਤੁਸੀਂ ਹਰ ਇੱਕ ਡਿਜ਼ਾਈਨ ਤੁਸੀਂ ਇਸ ਗੋਦਾਮ ਦੇ ਵਿੱਚ ਦੇਖ ਸਕਦੇ ਹੋ, ਹਰ ਇੱਕ ਗੋਦਾਮ ਜੀ ਸਟਾਕ ਫੁੱਲ ਹੈ।
ਸਟਾਕ ਫੁੱਲ ਆ ਜੀ ਆਪਣੇ ਕੋਲੇ, ਸਟਾਕ ਫੁੱਲ ਕੁਆਲਿਟੀ 'ਚ ਜੀ।
ਜੀ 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 ਤਾਂ ਤੁਸੀਂ ਦੇਖ ਸਕਦੇ ਹੋ ਪੂਰਾ ਵਧੀਆ ਜਿਹੜਾ ਡਿਜ਼ਾਈਨਾਂ ਦਾ ਜਿਹੜਾ ਭਰਮਾਰ ਹੈ। ਤਾਂ ਇੱਕ ਵਾਰ ਮੈਂ ਕੈਮਰਾ ਪਰਸਨ ਕਹੂੰਗਾ ਇੱਕ ਵਾਰ ਸਾਰਾ ਗੋਦਾਮ ਦਿਖਾ ਦਿੱਤਾ ਜਾਵੇ। ਤਾਂ ਪੂਰਾ ਗੋਦਾਮ ਜਿਹੜਾ ਟਾਈਲਾਂ ਦੇ ਨਾਲ ਭਰਿਆ ਹੋਇਆ ਹੈ। ਹਰ ਇੱਕ ਟਾਇਲ ਦੇ ਵਿੱਚ ਤੁਹਾਨੂੰ ਬੜੀ ਅੱਛੀ ਕੁਆਲਿਟੀ ਦੀ ਟਾਇਲ ਮਿਲੇਗੀ ਤੇ ਰੇਟ ਵਾਈਜ਼ ਵੀ ਤੁਹਾਨੂੰ ਬੜਾ ਅੱਛਾ ਦਾਮ ਜਿਹੜਾ ਤੁਹਾਨੂੰ ਇਸ ਟਾਇਲ ਦਾ ਮਿਲੇਗਾ ਜੀ। ਹੋਰ ਕੀ ਕਹਿ ਰਹੇ ਹੋ ਭਾਜੀ?
ਇੱਕ ਆਪਣੇ ਕੋਲੇ ਆ ਦੋ ਬਾਈ ਚਾਰ ਦਾ ਸਾਈਜ਼ ਹੈ ਜੀ, ਚਾਰ ਸੌ ਦਾ ਬਾਕਸ ਹੈ ਜੀ, ਪੱਚੀ ਰੁਪਏ ਫੁੱਟ ਟਾਇਲ ਹੈ ਜੀ, ਗਲੋਕਸੀ 'ਚ ਟਾਇਲ ਹੈ ਜੀ, ਪੱਚੀ ਰੁਪਏ ਜੀ,
ਜੀ। ਪੱਚੀ ਰੁਪਏ ਚ ਪੱਚੀ ਰੁਪਏ ਚ ਟਾਇਲ, ਕਮਾਲ ਕਰਤੀ। ਆ ਦੇਖੋ, ਮੈਂ ਕਹੂੰਗਾ ਜੀ, ਆ ਦੇਖੋ ਜੀ, ਪੱਚੀ ਰੁਪਏ ਚ ਟਾਇਲ, ਕਮਾਲ ਹੀ ਹੋ ਗਈ ਭਾਜੀ।
ਗਲੋਕਸੀ 'ਚ ਜੀ।
ਗਲੋਕਸੀ ਚ ਤਾਂ ਇਹ ਬੜੀ ਵੱਡੀ ਗੱਲ ਹੈ, ਪੱਚੀ ਰੁਪਏ ਦੇ ਵਿੱਚ ਟਾਇਲ ਤੁਹਾਨੂੰ ਮਿਲ ਰਹੀ ਹੈ, ਉਹ ਵੀ ਗਲੋਕਸੀ ਦੀ। ਕੀ ਬਾਤ ਹੈ।
ਇਹਦਾ ਵੀ ਫੁੱਲ ਸਟਾਕ ਹੈ ਜੀ, ਸਟਾਕ ਦਿਖਾ ਸਕਦੇ ਹੋ ਤੁਸੀਂ
ਸਟਾਕ ਫੁੱਲ ਹੈ ਭਾਈ, ਸਟਾਕ ਫੁੱਲ ਹੈ, ਪੂਰਾ ਸਟਾਕ ਫੁੱਲ ਹੈ, ਤੁਸੀਂ ਦੇਖ ਸਕਦੇ ਹੋ। ਹੋਰ ਕੀ ਕਹਿ ਰਹੇ ਬਾਈ ਜੀ? ਤੁਹਾਡੇ ਕੋਲ ਜਿੱਧਰ ਵੀ ਦੇਖ ਰਿਹਾ, ਤੁਹਾਡੇ ਕੋਲ ਪੂਰਾ ਖਚਾ ਖਚ ਜਿਹੜਾ ਮਾਲ ਭਰਿਆ ਹੋਇਆ ਹੈ।
ਪੂਰਾ ਜੀ, ਫੁੱਲ ਫੁੱਲ ਕੁਆਲਿਟੀ ਜੀ।
ਹੋਰ ਕੀ ਕਹਿ ਰਹੇ ਹੋ ਭਾਜੀ? ਜੀ
ਬਾਕੀ ਜੇ ਕਿਸੇ ਨੇ ਇਦੋਂ ਵੀ ਸਸਤੀ ਲਾਉਣੀ ਹੈ ਟਾਇਲ ਜੀ, ਕੱਪ ਬੋਰਡ 'ਚ ਲਾਉਣੀ ਹੈ ਜੀ, ਉਹ ਆਪਾਂ ਸੌ ਰੁਪਏ ਦਾ ਡੱਬਾ ਦੇ ਦਾਂਗੇ, ਦਸ ਰੁਪਏ ਫੁੱਟ ਜੀ, ਬਾਰਾਂ ਚੌਵੀ ਦਾ,
ਕਮਾਲ ਕਰਤੀ ਯਾਰ, ਪੰਦਰਾਂ ਰੁਪਏ ਚ ਹੁਣ ਬਾਈ ਕਹਿੰਦਾ ਦਸ ਰੁਪਏ ਚ ਦੇ ਦਾਂਗੇ, ਕਮਾਲ ਹੀ ਹੋ ਗਈ। ਦਸ ਰੁਪਏ ਚ ਤੁਹਾਨੂੰ ਬਾਰਾਂ ਚੌਵੀ ਬਾਰਾਂ ਚੌਵੀ ਦਸ ਰੁਪਏ ਚ ਤੁਹਾਨੂੰ ਜਿਹੜੀ ਇਹ ਟਾਇਲ ਮਿਲ ਜੇਗੀ
ਬਾਰਾਂ ਚੌਵੀ ਮਿਕਸ ਟਾਇਲ। ਹਾਂਜੀ, ਜੇ ਕਿਸੇ ਨੇ ਕੱਪ ਬੋਰਡ ਚ ਲਾਉਣੀ ਹੈ ਜੀ, ਕੱਪ ਬੋਰਡ ਚ ਲਾ ਸਕਦਾ ਹੈ, ਕੋਈ ਛੱਤ ਤੇ ਕਿਤੇ ਵੀ ਲਾਉਣੀ ਹੈ ਜੀ, ਬਾਰਾਂ ਚੌਵੀ ਸਾਈਜ਼ ਲਾ ਸਕਦਾ।
ਜੀ। ਤਾਂ ਹੋਰ ਕੀ ਕੀ ਹੈ ਬਾਈ ਜੀ ਤੁਹਾਡੇ ਕੋਲ? ਦੇਖ ਸਕਦੇ ਹੋ, ਆਹ ਟਾਈਲਾਂ ਦੇ ਡਿਜ਼ਾਈਨ ਦਿਖਾ ਦਿੱਤੇ ਜਾਣ, ਕਿੰਨੇ ਸੋਹਣੇ ਸੋਹਣੇ ਡਿਜ਼ਾਈਨ ਲੱਗੇ ਹੋਏ ਨੇ ਤੇ ਹਰ ਇੱਕ ਜਗ੍ਹਾ ਤੇ ਅਸੀਂ ਦੇਖ ਰਹੇ ਹਾਂ ਡਿਜ਼ਾਈਨਾਂ ਦੇ ਨਾਲ। ਆਹ ਦੇਖੋ ਤੁਸੀਂ ਡਿਜ਼ਾਈਨ, ਤਾਂ ਕਿੰਨੇ ਸੋਹਣੇ ਸੋਹਣੇ ਡਿਜ਼ਾਈਨ ਨੇ। ਆਹ ਦੇਖੋ ਜੀ, ਕਿਆ ਬਾਤ ਹੈ ਜੀ। ਤਾਂ ਤੁਸੀਂ ਦੇਖ ਸਕਦੇ ਹੋ ਇਹ ਜਮਾ ਲੱਕੜ ਵਾਲੀ ਫੀਲਿੰਗ ਕਰਾ ਰਹੇ ਨੇ, ਜਿਵੇਂ ਲੱਕੜ ਦਾ ਕੰਮ ਇੰਨਾ ਮਹਿੰਗਾ ਹੁੰਦਾ ਤਾਂ ਇਹਨੂੰ ਕਿਸੇ ਅੱਛੇ ਮਤਲਬ ਕਿ ਲਗਾ ਦਿੱਤਾ ਜਾਵੇ। ਬਾਥਰੂਮ ਦੀਆਂ ਟਾਈਲਾਂ ਇਹਨਾਂ ਕੋਲ ਨੇ, ਤਾਂ ਹਰ ਇੱਕ ਆਈਟਮ ਜਿਹੜੀ ਇਹਨਾਂ ਕੋਲ ਅਵੇਲੇਬਲ ਹੈ। ਹੋਰ ਕੀ ਕਹਿ ਰਹੇ ਹੋ ਬਾਈ ਜੀ?
ਆਜੋ ਜੀ, ਤੁਹਾਨੂੰ ਬਾਹਰ ਦਿਖਾਉਣੇ ਆ ਜੀ,
ਜੀ ਅਸੀਂ ਗੋਦਾਮ ਦੇ ਬਾਹਰ ਹਾਂ, ਦੇਖੋ ਪਹਿਲਾਂ ਗੋਦਾਮ ਦਿਖਾ ਦਿੱਤਾ ਜਾਵੇ, ਪਹਿਲਾਂ ਸਾਰਾ ਗੋਦਾਮ ਦਿਖਾਓ।
ਬਾਹਰ ਦੇਖੋ ਜੀ।
ਲੈ ਦੇਖੋ ਜੀ, ਜਿੱਧਰ ਵੀ ਨਜ਼ਰ ਜਾ ਰਹੀ ਹੈ ਉਧਰ ਹੀ ਟਾਈਲਾਂ ਨਜ਼ਰ ਆ ਰਹੀਆਂ ਨੇ। ਇੱਧਰ ਹੀ ਜਿੱਧਰ ਮਰਜ਼ੀ ਦੇਖੋ ਤੁਸੀਂ, ਇੰਨਾ ਟਾਈਲਾਂ ਦੇ ਨਾਲ ਵੱਡਾ ਮਹਿਲ ਖੜਾ ਕਰਨਾ ਹੋਵੇ ਤੁਹਾਨੂੰ ਕੋਈ ਦਿੱਕਤ ਨਹੀਂ ਆਊਗੀ। ਤਾਂ ਤੁਸੀਂ ਕੁਝ ਵੀ ਜਿਹੜਾ ਇੱਥੋਂ ਆਪਣੀ ਦੁਕਾਨ ਨੂੰ ਖੂਬਸੂਰਤ ਬਣਾ ਸਕਦੇ ਹੋ, ਕਿਸੇ ਚੰਗੇ ਰੈਸਟੋਰੈਂਟ ਨੂੰ ਅਗਰ ਤੁਸੀਂ ਬਣਾ ਰਹੇ ਹੋ ਜਾਂ ਕਦੇ ਕਿਸੇ ਚੰਗੇ ਕਿਚਨ ਤੁਸੀਂ ਬਣਾ ਰਹੇ ਹੋ, ਕੋਈ ਵੀ ਅਗਰ ਤੁਸੀਂ ਖੂਬਸੂਰਤੀ ਵਧਾਉਣ ਦੇ ਲਈ ਕੰਮ ਕਰ ਰਹੇ ਹੋ ਤਾਂ ਤੁਸੀਂ ਹਰ ਗੋਦਾਮ ਦੇ ਵਿੱਚ ਦੇਖ ਸਕਦੇ ਹੋ ਟਾਈਲਾਂ ਦਾ ਪੂਰੀ ਭਰਮਾਰ ਜਿਹੜੀ ਭਰੀ ਹੋਈ ਆ। ਤਾਂ ਹੋਰ ਕੀ ਕਹਿ ਰਹੇ ਹੋ ਬਾਈ ਜੀ? ਕੀ ਡਿਜ਼ਾਈਨ ਨੇ, ਡਿਜ਼ਾਈਨ ਸਾਡੇ ਦਰਸ਼ਕ ਦੇਖਣਾ ਚਾਹਣਗੇ ਜੀ। ਜੀ
ਆਜੋ, ਆਹ ਦੇਖੋ ਜੀ ਡਿਜ਼ਾਈਨ, ਦੋ ਬਾਈ ਚਾਰ ਚ ਵਾਧੂ ਡਿਜ਼ਾਈਨ ਹੈ ਜੀ ਆਪਣੇ ਕੋਲੇ।
ਕਿਆ ਬਾਤ ਆ ਡਿਜ਼ਾਈਨ ਦੇਖੋ ਜੀ, ਡਿਜ਼ਾਈਨ ਆਹ ਦੇਖੋ ਜੀ, ਭਾਰੀ ਸੇਲ ਗੋਦਾਮ ਦੇ ਵਿੱਚ ਅੱਜ ਭਾਰੀ ਸੇਲ ਲੱਗੀ ਹੋਈ ਹੈ, ਤਾਂ ਤੁਸੀਂ ਡਿਜ਼ਾਈਨ ਦੇਖ ਸਕਦੇ ਹੋ। ਤੇ ਤੁਸੀਂ ਗ੍ਰੇਨਾਈਟ ਲੁੱਕ, ਕਿਆ ਬਾਤ ਹੈ।
ਗ੍ਰੇਨਾਈਟ ਲੁੱਕ ਹੈ ਜੀ।
ਆ ਤੁਸੀਂ ਦੇਖ ਸਕਦੇ ਹੋ, ਆ ਦੇਖੋ ਜੀ, ਕਿਆ ਬਾਤ ਹੈ ਜੀ, ਪੂਰੇ ਖਚਾ ਖਚ ਭਰੇ ਹੋਏ ਨੇ। ਆ ਦੇਖੋ ਜੀ, ਕਿਆ ਟਾਈਲਾਂ ਨੇ ਜੀ, ਜਗ੍ਹਾ ਜਗ੍ਹਾ ਤੇ ਤੁਸੀਂ ਡਿਜ਼ਾਈਨ ਦੇਖ ਸਕਦੇ ਹੋ। ਤੇ ਬਈ ਬਾਅਦ ਚੋਂ ਨਾ ਕਹਿਓ ਤੁਹਾਨੂੰ ਟਾਈਲ ਨਹੀਂ ਮਿਲੀ, ਮੈਂ ਅੱਜ ਤੁਹਾਨੂੰ ਦੱਸ ਰਿਹਾ, ਜਲਦੀ ਤੋਂ ਜਲਦੀ ਇਸ ਗੋਦਾਮ ਦੇ ਵਿੱਚ ਵਿਜ਼ਿਟ ਕਰ ਲਓ। ਅਗਰ ਤੁਸੀਂ ਲੇਟ ਹੋ ਗਏ, ਉਹਦੇ ਜ਼ਿੰਮੇਵਾਰ ਤੁਸੀਂ ਹੋ, ਕਿਉਂਕਿ ਇਹਨਾਂ ਦਾ ਸਟਾਕ ਖਾਲੀ ਹੋਣ ਜਾ ਰਿਹਾ ਹੈ। ਆਪਣਾ ਲੋਹੜੀ ਤੋਂ ਪਹਿਲਾਂ ਪਹਿਲਾਂ ਜਿਹੜਾ ਇਹ ਸਟਾਕ ਨੂੰ ਖਾਲੀ ਇਹਨਾਂ ਨੇ ਕਰਨਾ ਹੈ, ਤੇ ਸਟਾਕ ਦੇ ਵਿੱਚੋਂ ਜਿਹੜਾ ਬੰਦਾ ਇਹ ਸਟਾਕ ਦਾ ਫਾਇਦਾ ਲੈ ਗਿਆ ਸੋ ਲੈ ਗਿਆ। ਅਸੀਂ ਤੁਹਾਨੂੰ ਨੀਚੇ ਡਿਸਪਲੇ ਦੇ ਉੱਤੇ ਨੰਬਰ ਦੇਵਾਂਗੇ, ਕੰਟੈਕਟ ਨੰਬਰ, ਤੁਸੀਂ ਉਹਨਾਂ ਨੂੰ ਗੱਲਬਾਤ ਕਰ ਸਕਦੇ ਹੋ। ਤੇ ਜਿਹੜਾ ਇਹਨਾਂ ਦਾ ਐਡਰੈਸ ਹੈ Budhlada ਦੇ ਵਿੱਚ ਹੈ, Budhlada ਤੋਂ ਪੁਲ ਉਤਰਨ ਸਾਰ ਤਾਜ ਪੈਲੇਸ ਦੇ ਥੋੜਾ ਜਿਹਾ ਅੱਗੇ ਜਾ ਕੇ ਇਹਨਾਂ ਦਾ ਗੋਦਾਮ ਹੈ। ਤੁਸੀਂ ਗੋਦਾਮ ਦੇ ਵਿੱਚ ਆ ਕੇ ਵਿਜ਼ਿਟ ਕਰਕੇ ਜਲਦੀ ਤੋਂ ਜਲਦੀ ਇਹਨਾਂ ਆਫਰਾਂ ਦਾ ਲਾਭ ਲੈ ਸਕਦੇ ਹੋ। ਜੇਕਰ ਤੁਸੀਂ ਲੇਟ ਹੋ ਗਏ, ਅਸੀਂ ਉਹਦੀ ਕੋਈ ਜ਼ਿੰਮੇਵਾਰੀ ਨਹੀਂ। ਪਲੀਜ਼ ਆਓ ਤੇ ਜਲਦੀ ਵਿਜ਼ਿਟ ਕਰੋ ਤੇ ਜਲਦੀ ਆਪਣਾ ਲਾਭ ਲੈ ਕੇ ਜਾਓ। ਧੰਨਵਾਦ।